ਮੇਰਾ ਚੈਨਲ ਦੇਖਣ ਵਾਲੇ ਸਾਰੇ ਮਿੱਤਰਾਂ ਨੂੰ, ਸੱਜਣਾਂ ਨੂੰ, ਜਿੰਨਿਆਂ ਨੂੰ ਵੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਜੋ ਵੀ ਕਿਹਾ, ਗੁੱਡ ਮਾਰਨਿੰਗ। ਜਦੋਂ ਮੈਂ ਛੋਟਾ ਹੁੰਦਾ ਸੀ, ਮੈਨੂੰ ਸਕੂਲ ਗਿਆ ਤੇ ਮੈਨੂੰ ਉਹਨਾਂ ਨੇ ਦੱਸਿਆ, ਪੜ੍ਹਾਇਆ ਟੀਚਰਾਂ ਨੇ ਕਿ ਇੱਕ ਦਿਨ ਕੀ ਚੀਜ਼ ਹੁੰਦੀ ਹੈ। ਜੋ ਮੈਂ ਸਮਝਿਆ ਉਹ ਇਹ ਸੀ ਕਿ ਧਰਤੀ ਜਦੋਂ ਆਪਣੇ ਧੁਰੇ ਤੇ ਚੱਕਰ ਲਾਉਂਦੀ ਹੈ, ਜਿਹੜਾ ਸਮਾਂ ਲੈਂਦੀ ਹੈ, ਉਹਨੂੰ ਇੱਕ ਦਿਨ ਕਿਹਾ ਜਾਂਦਾ। ਐਸੇ ਤਰ੍ਹਾਂ ਸਾਲ ਦੀ ਲੰਬਾਈ ਕੀ ਹੁੰਦੀ ਹੈ? ਜਦੋਂ ਧਰਤੀ ਸੂਰਜ ਦੇ ਆਲੇ ਦੁਆਲੇ ਚੱਕਰ ਇੱਕ ਪੂਰਾ ਕਰਦੀ ਹੈ ਤਾਂ ਉਹਨੂੰ ਅਸੀਂ ਇੱਕ ਸਾਲ ਕਹਿੰਦੇ ਹਾਂ। ਉਹ ਵੱਡਾ ਟਾਈਮ ਨੂੰ ਛੋਟੇ ਟਾਈਮ ਨਾਲ ਡਿਵਾਈਡ ਕਰ ਦਿੱਤਾ ਜਾਏ, ਤਕਸੀਮ ਕਰਤਾ ਜਾਏ, ਤਾਂ ਸਾਡੇ ਕੋਲ 365 ਸੇ 1/4 ਦਿਨ ਆ ਜਾਂਦੇ ਆ। ਮੇਰਾ ਜਿੱਥੋਂ ਤੱਕ ਅਨੁਭਵ ਹੈ, ਇਹ ਸਾਰੀ ਦੁਨੀਆ ਉਸੇ ਨੂੰ ਮੰਨਦੀ ਹੈ, ਉਸੇ ਮੁਤਾਬਿਕ ਕੰਮ ਕਰਦੀ ਹੈ, ਉਹਦੇ ਮੁਤਾਬਿਕ ਹੀ ਤਨਖਾਹਾਂ ਮਿਲਦੀਆਂ ਹਨ, ਉਹਦੇ ਮੁਤਾਬਿਕ ਹੀ ਸਾਨੂੰ ਸਾਰਿਆਂ ਨੂੰ, ਸਾਰਿਆਂ ਦਾ ਸਮਾਜਿਕ ਰੂਪ ਵਿੱਚ ਇਹ ਚੱਕਰ ਚੱਲਦਾ ਰਹਿੰਦਾ। ਹੁਣ ਇਹ ਚੀਜ਼ਾਂ ਨਾ ਮੈਂ ਬਣਾਈਆਂ, ਨਾ ਕਿਸੇ ਨੇ ਬਣਾਈਆਂ, ਨਾ ਇਹ ਸਿਰਫ ਇਹ ਇੱਕ ਰੱਬੀ ਹੁਕਮ ਹੈ ਜਿਹੜਾ ਕਿ ਈਸ਼ਵਰ ਵੱਲੋਂ ਹੈਗਾ, ਭਗਵਾਨ ਵੱਲੋਂ ਹੈਗਾ, ਅੱਲਾ ਵੱਲੋਂ ਹੈਗਾ, ਕੁਦਰਤ ਵੱਲੋਂ ਹੈਗਾ, ਜਿਹਨੂੰ ਮਰਜ਼ੀ, ਜਿਹਨੂੰ ਵੀ ਤੁਸੀਂ ਮੰਨਦੇ ਹੋ, ਜੇ ਉਹਦਾ ਹੁਕਮ ਮੰਨ ਲਈਏ ਤਾਂ ਉਹਦੇ ਵੱਲੋਂ ਹੈਗਾ। ਸੋ ਜਦੋਂ ਅਸੀਂ ਵਾਹਿਗੁਰੂ ਦਾ ਵੀ ਹੁਕਮ ਮੰਨ ਲਓ, ਜਿਹਦਾ ਵੀ ਮੰਨਣਾ ਮੰਨ ਲਓ, ਤੁਹਾਡੇ ਮਨ ਵਿੱਚ ਜਿਹਦਾ ਵੀ। ਹੁਣ ਇਹ ਇੱਕ ਨੈਚੁਰਲ ਪ੍ਰਤੀਕਿਰਿਆ ਹੈ, ਕੁਦਰਤੀ ਪ੍ਰਤੀਕਿਰਿਆ ਹੈ, ਇਹਦੇ ਵਿੱਚ ਕੋਈ ਫਰਕ ਨਹੀਂ ਹੈ। ਇਹਨਾਂ ਦੇ ਵਿੱਚ ਸੂਰਜ ਨੇ, ਧਰਤੀ ਨੇ ਸੂਰਜ ਦੇ ਆਲੇ ਦੁਆਲੇ ਘੁੰਮਦੇ ਰਹਿਣਾ, ਚੰਦਰਮਾ ਨੇ ਧਰਤੀ ਦੇ ਆਲੇ ਦੁਆਲੇ ਘੁੰਮਦੇ ਰਹਿਣਾ। ਸਾਨੂੰ ਫੇਜ਼ਿਸ ਆਫ ਮੂਨ ਵੀ ਪੜ੍ਹਾਈਆਂ ਗਈਆਂ ਕਿ ਚੰਦਰਮਾ ਕਿੱਦਾਂ ਅਮਾਵਸ ਵਿੱਚ ਆਉਂਦਾ, ਚੰਦਰਮਾ ਕਿੱਦਾਂ ਪੂਰਨਮਾਸ਼ੀ 'ਚ ਆਉਂਦਾ। ਇਹ ਕਿਰਿਆ ਚੱਲਦੀਆਂ ਰਹਿੰਦੀਆਂ ਔਰ ਸਦੀਆਂ ਤੋਂ ਚੱਲਦੀਆਂ ਆ ਰਹੀਆਂ, ਜਦੋਂ ਤੋਂ ਧਰਤੀ ਜੋ ਵੀ ਬਣੀ ਹੈ, ਧਰਤੀ, ਚੰਦਰਮਾ, ਸੂਰਜ, ਸਭ ਕੁਝ ਬਣਿਆ। ਅਸੀਂ ਚੰਦਰਮਾ ਤੇ ਜਾ ਆਏ ਹਾਂ, ਸੂਰਜ ਨੂੰ ਦੇਖ ਲਿਆ, ਚੰਦਰਮਾ ਦੇ ਉੱਤੇ ਲੈਂਡਿੰਗ ਵੀ ਕਰ ਲਈ, ਇਸਰੋ ਵਾਲਿਆਂ ਨੇ ਵੀ ਕਰ ਲਈ, ਜਾਂ ਦੁਨੀਆ ਦੇ ਸਾਰਿਆਂ ਹਰ ਤਰ੍ਹਾਂ ਦੇ ਵਿਗਿਆਨੀਆਂ ਨੇ ਚੰਦਰਮਾ ਤੇ ਜਾ ਕੇ ਦੇਖ ਕੇ ਉਹਦਾ ਕਰ ਲਿਆ।
ਮੈਨੂੰ ਜਿਹੜੀ ਗੱਲ ਨਹੀਂ ਸਮਝ ਆ ਰਹੀ, ਉਹ ਇਹ ਹੈ ਕਿ ਇੱਕ ਦਿਨ, ਜਿਹੜਾ ਵੀ ਦਿਨ ਹੈ, ਉਹ ਦੂਜੇ ਦਿਨ ਨਾਲੋਂ ਚੰਗਾ ਜਾਂ ਮਾੜਾ ਕਿੱਦਾਂ ਹੋ ਜਾਂਦਾ? ਉਹ ਕਿਹੜੀ ਪ੍ਰਤੀਕਿਰਿਆ ਜਿਹੜੀ ਉਸ ਦਿਨ ਨੂੰ ਚੰਗਾ ਬਣਾਉਂਦੀ ਹੈ, ਉਹ ਕਿਹੜੀ ਪ੍ਰਤੀਕਿਰਿਆ ਜਿਹੜੀ ਉਸ ਦਿਨ ਨੂੰ ਮਾੜਾ ਬਣਾਉਂਦੀ ਹੈ? ਜੇ ਮੈਨੂੰ ਕੋਈ ਵੀ ਸੱਜਣ ਵੀਰ ਜਿਹੜਾ ਵੀ ਮੇਰੀ ਇਹ ਦੇਖ ਰਿਹਾ, ਮੈਨੂੰ ਇਹ ਸਮਝਾ ਦੇਵੇ ਕਿ ਉਹ ਦਿਨ ਕਦੋਂ ਮਾੜਾ ਹੋ ਜਾਂਦਾ ਤੇ ਕਦੋਂ ਪਵਿੱਤਰ ਹੋ ਜਾਂਦਾ ਤੇ ਕਦੋਂ ਅਪਵਿੱਤਰ ਹੋ ਜਾਂਦਾ। ਉਹ ਜਿਹੜਾ ਦਿਨ ਪਵਿੱਤਰ ਤੇ ਅਪਵਿੱਤਰ ਹੈ, ਉਹ ਸਾਡੇ ਬਣਾਏ ਹੋਏ ਹੈ ਕਿ ਰੱਬ ਦੇ ਬਣਾਏ ਹੋਏ ਹੈ? ਜੇ ਸਾਡੇ ਬਣਾਏ ਹੈ ਤਾਂ ਕਿਸੇ ਥਾਂ ਤੇ ਕਿਸੇ ਪਵਿੱਤਰ ਦਿਨ ਤੇ ਇਸ਼ਨਾਨ ਕਰਨ ਨਾਲ ਜਾਂ ਕਿਸੇ ਥਾਂ ਤੇ ਪਵਿੱਤਰ ਕੰਮ ਕਰਨ ਨਾਲ, ਉਹ ਦਿਨ ਦੇ ਉੱਤੇ ਕੰਮ ਕਰਨ ਨਾਲ, ਇਹ ਕਿਸ ਤਰੀਕੇ ਨਾਲ ਸਾਡਾ ਮਨ ਬਦਲ ਜਾਂਦਾ? ਮੈਨੂੰ ਇਹ ਨਹੀਂ ਸਮਝ ਆਇਆ। ਪਲੀਜ਼ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ, ਮੈਨੂੰ ਇਹ ਸਮਝਾਓ। ਜਾਂ ਤਾਂ ਮੇਰੇ ਟੀਚਰ ਨੇ ਮੈਨੂੰ ਇਹ ਗਲਤ ਦੱਸਿਆ ਕਿ ਇਹ ਦਿਨ ਰਾਤ ਕਿੱਦਾਂ ਬਣਦੇ ਆ, ਜਾਂ ਤਾਂ ਉਹ ਉੱਥੇ ਮੈਂ ਗਲਤੀ ਕਰ ਗਿਆ, ਜਾਂ ਕੁਝ ਨਾ ਕੁਝ ਮੈਂ ਮਿਸਿੰਗ ਹੈਗਾ ਜਿਹੜਾ ਮੈਨੂੰ ਇਹ ਸਮਝ ਨਹੀਂ ਆ ਰਿਹਾ ਕਿ ਉਹ ਦਿਨ ਚੰਗਾ ਜਾਂ ਮਾੜਾ ਕਿੱਦਾਂ ਹੋ ਜਾਂਦਾ। ਇੱਕ ਦਿਨ ਦੂਜੇ ਦਿਨ ਨਾਲੋਂ ਫਰਕ ਕਿੱਦਾਂ ਹੋ ਜਾਂਦਾ? How can, ਅਸੀਂ ਕਿੱਦਾਂ ਕਹਿ ਸਕਦੇ ਹਾਂ ਕਿ ਅੱਜ ਪੂਰਨਮਾਸ਼ੀ ਵਾਲਾ ਦਿਨ ਪਿਛਲੇ ਦਿਨ ਨਾਲੋਂ ਇੱਕ ਚੰਗਾ ਦਿਨ ਹੈ ਜਾਂ ਮਾੜਾ ਦਿਨ ਹੈ, ਜਾਂ ਅਮਾਵਸ ਵਾਲਾ ਦਿਨ ਚੰਗਾ ਦਿਨ ਹੈ ਜਾਂ ਮਾੜਾ ਦਿਨ ਹੈ, ਜਾਂ ਸੰਗਰਾਂਦ ਵਾਲਾ ਦਿਨ ਚੰਗਾ ਦਿਨ ਹੈ ਜਾਂ ਮਾੜਾ ਦਿਨ ਹੈ? ਉਹ ਇੱਕ ਤਰੀਕਾ ਹੈ, ਕੈਲੰਡਰ ਅਸੀਂ ਬਣਾਇਆ, ਅਸੀਂ ਤਰੀਕਾਂ ਫਿਕਸ ਕੀਤੀਆਂ, ਅਸੀਂ ਸਮਾਜ ਨੂੰ ਚਲਾਉਣ ਲਈ ਸਾਰਾ ਕੁਝ ਕੀਤਾ, ਉਹ ਵਕਤ ਨੂੰ ਨਾਪਣ ਦਾ ਇੱਕ ਤਰੀਕਾ ਬਣਾਇਆ। ਅਸੀਂ 24 ਘੰਟੇ ਬਣਾਏ, ਅਸੀਂ ਮਿੰਟ ਬਣਾਏ, ਅਸੀਂ ਸਕਿੰਟ ਬਣਾਏ ਸਾਰਿਆਂ ਨੇ। ਪਰ ਰੱਬ ਨੇ ਜਾਂ ਪ੍ਰਕਿਰਤੀ ਨੇ ਜਾਂ ਜਿਹਨੂੰ ਵੀ ਅਸੀਂ ਮੰਨਦੇ ਹਾਂ, ਉਹਨੇ ਕੋਈ ਦਿਨਾਂ ਦੇ ਵਿੱਚ ਫਰਕ ਨਹੀਂ ਰੱਖਿਆ। ਇੱਥੋਂ ਤੱਕ ਕਿ ਉਹਨੇ ਲੰਬਾਈਆਂ, ਜਿਹੜਾ ਟਾਈਮ ਹੈਗਾ, ਉਹਦੇ ਵਿੱਚ ਵੀ ਫਰਕ ਨਹੀਂ ਰੱਖਿਆ। ਸੋ ਪਲੀਜ਼ ਮੈਨੂੰ ਬੇਨਤੀ ਹੈ ਕਿ ਮੈਨੂੰ ਇਸ ਗੱਲ ਦੇ ਬਾਰੇ ਸਮਝਾਓ ਤੇ ਮੇਰੇ ਚੈਨਲ ਤੇ ਕਮੈਂਟਸ ਵਿੱਚ ਜ਼ਰੂਰ ਲਿਖੋ ਕਿ ਇੱਕ ਦਿਨ ਦੂਜੇ ਦਿਨ ਨਾਲੋਂ ਪਵਿੱਤਰ ਕਿੱਦਾਂ ਹੋ ਜਾਂਦਾ। ਤੁਹਾਡੇ ਸਾਰਿਆਂ ਦਾ ਦੇਖਣ ਲਈ ਬਹੁਤ ਬਹੁਤ thanks. Thank you very much. Sat Sri Akal.